ਸਤਿ ਸ੍ਰੀ ਅਕਾਲ ਜੀ। ਪਿਛਲੀ ਵੀਡੀਓ ਦੇ ਵਿੱਚ ਆਪਾਂ ਭਾਰਤੀ ਸੰਵਿਧਾਨ ਦੇ ਬਾਰੇ ਇੱਕ ਇੰਟਰੋਡਕਸ਼ਨ ਦਿੱਤੀ ਸੀ। ਹੁਣ ਆਪਾਂ ਸਾਡੇ ਸੰਵਿਧਾਨ ਦੇ ਪਹਿਲੇ ਹਿੱਸੇ, ਇਸ ਦੀ ਪ੍ਰਸਤਾਵਨਾ ਜਾਂ Preamble ਦੇ ਬਾਰੇ ਗੱਲ ਸ਼ੁਰੂ ਕਰਦੇ ਹਾਂ। ਹੁਣ ਭਾਰਤ ਦੇ ਵਿੱਚ ਜਿੰਨੇ ਵੀ ਗ੍ਰੰਥ ਲਿਖੇ ਗਏ ਹਨ, ਉਹਨਾਂ ਦੀ ਇੱਕ ਬਹੁਤ ਵੱਡੀ ਖਾਸੀਅਤ ਹੈ ਕਿ ਜੋ ਉਹਨਾਂ ਦਾ ਸ਼ੁਰੂਆਤੀ ਹਿੱਸਾ ਹੁੰਦਾ ਹੈ, ਉਸ ਦੇ ਵਿੱਚ ਹੀ ਪੂਰੇ ਗ੍ਰੰਥ ਦਾ ਨਿਚੋੜ ਹੁੰਦਾ ਹੈ। ਜਿਵੇਂ ਕਿ ਜੇ ਹਿੰਦੂ ਧਰਮ ਦੇ ਵਿੱਚ ਗਿਆਨ ਮਾਰਗ ਦੇ ਗ੍ਰੰਥ ਵੇਖੀਏ ਤਾਂ ਉਹ ਇੱਕ ਵਾਕ ਤੋਂ ਸ਼ੁਰੂ ਹੁੰਦੇ ਹਨ, ਅਥਾਤੋ ਬ੍ਰਹਮ ਜਿਗਿਆਸਾ, ਜਿਸ ਦਾ ਮਤਲਬ ਹੈ ਕਿ ਪੜ੍ਹਨ ਵਾਲਿਆ, ਜੇ ਤੇਰੇ ਵਿੱਚ ਬ੍ਰਹਮ ਨੂੰ ਜਾਣਨ ਦੀ ਜਿਗਿਆਸਾ ਹੈ ਤਾਂ ਹੀ ਇਸ ਗ੍ਰੰਥ ਨੂੰ ਸ਼ੁਰੂ ਕਰੀਂ, ਨਹੀਂ ਤਾਂ ਇਹ ਸਾਰਾ ਗ੍ਰੰਥ ਸਿਰਫ ਸ਼ਬਦ ਹੀ ਹਨ, ਉਸ ਤੋਂ ਅੱਗੇ ਕੁਝ ਵੀ ਨਹੀਂ। ਐਸੇ ਤਰ੍ਹਾਂ ਜਿਹੜੇ ਭਗਤੀ ਦੇ ਗ੍ਰੰਥ ਹਨ, ਉਹ ਵੀ ਇੱਕ ਮਹਾਵਾਕਿਆ ਤੋਂ ਸ਼ੁਰੂ ਹੁੰਦੇ ਹਨ, ਅਥਾਤੋ ਭਗਤੀ ਜਿਗਿਆਸਾ, ਕਿ ਜੇ ਤੇਰੇ ਵਿੱਚ ਰੱਬ ਦੀ ਭਗਤੀ ਦੀ ਜਿਗਿਆਸਾ ਜਾਗੀ ਹੈ ਤਾਂ ਹੀ ਇਸ ਗ੍ਰੰਥ ਨੂੰ ਪੜ੍ਹ, ਨਹੀਂ ਤਾਂ ਇਹ ਗ੍ਰੰਥ ਤੇਰੇ ਲਈ ਸ਼ਬਦ ਹੀ ਹੈ। ਜੇ ਆਪਾਂ ਸਿੱਖ ਧਰਮ ਵਿੱਚ ਵੀ ਦੇਖੀਏ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਪ੍ਰਥਮ ਬਾਣੀ ਹੈ, ਸ੍ਰੀ ਜਪਜੀ ਸਾਹਿਬ, ਉਸ ਦਾ ਜਿਹੜਾ ਮੰਗਲਾਚਰਨ ਸ਼ੁਰੂ ਹੁੰਦਾ ਹੈ, ਉਸ ਦੇ ਵਿੱਚ ਤਿੰਨ ਸ਼ਬਦ ਹਨ। ਇੱਕ ਓੰਕਾਰ ਸਤਨਾਮ, ਜਿਨ੍ਹਾਂ ਦਾ ਅਰਥ ਹੈ ਕਿ ਇਹ ਪੂਰਾ ਸੰਸਾਰ ਇੱਕ ਓੰਕਾਰ ਦੀ ਧੁਨੀ ਤੋਂ ਉਪਜਿਆ ਹੈ ਤੇ ਉਹ ਧੁਨੀ ਸੱਚ ਦਾ ਰੂਪ ਹੈ। ਜੇ ਆਪਾਂ ਵੇਖੀਏ ਤਾਂ ਅੱਗੇ ਦੀ ਸਾਰੀ ਬਾਣੀ ਇਹਨਾਂ ਤਿੰਨਾਂ ਸ਼ਬਦਾਂ ਦਾ ਹੀ ਵਿਸਥਾਰ ਹੈ। ਇਸੇ ਤਰ੍ਹਾਂ ਜਿਹੜਾ ਸਾਡਾ ਸੰਵਿਧਾਨ ਹੈ, ਉਸ ਦਾ ਮੁੱਖ ਸਮਾਜਿਕ ਦਰਸ਼ਨ, ਉਸ ਦਾ ਮੁੱਖ ਮਕਸਦ, ਸਾਡੇ ਭਾਰਤ ਦੀ ਮੌਲਿਕ ਸੋਚ, ਇਹ ਸਾਰਾ ਕੁਝ ਇਸ ਦੇ ਪ੍ਰਸਤਾਵਨਾ ਜਾਂ Preamble ਦੇ ਵਿੱਚ ਮੌਜੂਦ ਹੈ। ਹੁਣ ਆਪਾਂ Preamble ਦੇ ਵਿੱਚ ਪ੍ਰਵੇਸ਼ ਕਰਦੇ ਹਾਂ। Preamble ਇੱਥੋਂ ਸ਼ੁਰੂ ਹੁੰਦਾ ਹੈ ਕਿ ਅਸੀਂ ਭਾਰਤ ਦੇ ਲੋਕ। ਹੁਣ ਜਿਹੜੇ ਪਹਿਲੇ ਚਾਰ ਸ਼ਬਦ ਹੀ ਹਨ, ਇਹਨਾਂ ਸ਼ਬਦਾਂ ਨੇ ਹੀ ਭਾਰਤ ਦੀ ਕਈ ਸਮੱਸਿਆਵਾਂ ਦਾ ਹੱਲ ਕਰ ਦਿੱਤਾ ਹੈ। ਇਹ ਸੰਵਿਧਾਨ ਕਿਸੇ ਧਰਮ ਵੱਲੋਂ ਨਹੀਂ, ਕਿਸੇ ਜਾਤ ਵੱਲੋਂ ਨਹੀਂ, ਕਿਸੇ ਰਾਜਨੀਤਿਕ ਅਦਾਰੇ ਵੱਲੋਂ ਨਹੀਂ, ਕਿਸੇ ਖਾਸ ਭਾਸ਼ਾ ਨੂੰ ਬੋਲਣ ਵਾਲਿਆਂ ਵੱਲੋਂ ਨਹੀਂ, ਈਵਨ ਕਨਸਟੀਟਿਊਐਂਟ ਅਸੈਂਬਲੀ ਦੇ ਵੱਲੋਂ ਵੀ ਨਹੀਂ, ਸਾਰੇ ਭਾਰਤੀ ਲੋਕਾਂ ਦੇ ਵੱਲੋਂ, ਜਿਹੜੇ ਉਸ ਸਮੇਂ ਮੌਜੂਦ ਸਨ, ਜਿਹੜੇ ਉਸ ਤੋਂ ਭਵਿੱਖ ਵਿੱਚ ਮੌਜੂਦ ਸਨ ਤੇ ਜਿਹੜੇ ਅੱਗੇ ਪੈਦਾ ਹੋਣਗੇ, ਉਹਨਾਂ ਦਾ ਵੀ ਯੋਗਦਾਨ ਇਸ ਸੰਵਿਧਾਨ ਦੇ ਵਿੱਚ। ਅਸੀਂ ਭਾਰਤ ਦੇ ਲੋਕ, ਇਹ ਚੀਜ਼ ਦਰਸਾਉਂਦੀ ਹੈ ਕਿ ਸਾਡਾ ਸੰਵਿਧਾਨ ਭਾਰਤ ਦੇ ਕਿਸੇ ਵੀ ਨਾਗਰਿਕ ਨੂੰ ਪਰਾਇਆ ਨਹੀਂ ਸਮਝਦਾ ਤੇ ਉਹ ਸਮਝਦਾ ਹੈ ਕਿ ਉਸ ਦੇ ਵਿੱਚ ਜਿੰਨਾ ਯੋਗਦਾਨ ਉਸ ਸਮੇਂ ਦੇ ਲੋਕਾਂ ਦਾ ਹੈ, ਉਸ ਸਮੇਂ ਦੇ ਬਹੁਮਤ ਧਰਮ ਦੇ ਲੋਕਾਂ ਦਾ ਹੈ, ਕਿਸੇ ਵੀ ਜਾਤ ਦੇ ਲੋਕਾਂ ਦਾ ਹੈ, ਉਹ ਸਾਰਿਆਂ ਵਿੱਚ ਬਰਾਬਰ ਹੈ। ਕਿਸੇ ਵੀ ਖਾਸ ਪਹਿਚਾਨ ਤੋਂ ਉਹ ਸੰਵਿਧਾਨ ਆਪਣੇ ਆਪ ਨੂੰ ਜੋੜਦਾ ਨਹੀਂ ਹੈ। ਅੱਗੇ ਆਉਂਦਾ ਹੈ ਪ੍ਰਭੂਤਾਧਾਰੀ, ਸਮਾਜਵਾਦੀ, ਧਰਮ ਨਿਰਪੇਖ, ਲੋਕਤਾਂਤਰੀ ਗਣਰਾਜ। ਹੁਣ ਆਪਾਂ ਇੱਕ ਇੱਕ ਕਰਕੇ ਇਹਨਾਂ ਸ਼ਬਦਾਂ ਨੂੰ ਸਮਝਦੇ। ਪਹਿਲਾ ਹੈ ਪ੍ਰਭੂਤਾਧਾਰੀ ਜਾਂ ਸੋਵਰੇਨ।
ਇਹ ਸ਼ਬਦ ਦਾ ਮਤਲਬ ਹੈ ਇੱਕ ਤਰ੍ਹਾਂ ਨਾਲ ਸਵੈਰਾਜ ਜਾਂ ਸਵਰਾਜ। ਹੁਣ ਤੁਸੀਂ ਤਾਂ ਜਾਣਦੇ ਹੋ ਕਿ ਭਾਰਤ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਕਿੰਨਾ ਲੰਬਾ ਸੰਘਰਸ਼ ਲੜਿਆ ਗਿਆ। ਹੁਣ ਇਹ ਸੰਘਰਸ਼ ਐਸੇ ਲਈ ਲੜਿਆ ਗਿਆ ਤਾਂ ਕਿ ਅਸੀਂ ਭਾਰਤ ਦੇ ਲੋਕ ਆਪਣੀ ਮਰਜ਼ੀ ਦੇ ਨਾਲ, ਆਪਣੇ ਦਰਸ਼ਨ ਦੇ ਨਾਲ ਇਸ ਦੇਸ਼ ਨੂੰ ਚਲਾ ਸਕੀਏ, ਨਾ ਕਿ ਕਿਸੇ ਤੀਸਰੀ ਤਾਕਤ ਦੇ ਉੱਤੇ ਨਿਰਭਰ ਹੋ ਕੇ। ਇਸ ਕਰਕੇ ਸੰਵਿਧਾਨ ਦੇ ਵਿੱਚ ਪਹਿਲਾ ਮੁੱਖ ਸ਼ਬਦ ਸਵਰਜਨ ਹੋਣਾ ਬਹੁਤ ਜ਼ਰੂਰੀ ਹੈ। ਇਹ ਸ਼ਬਦ ਸਵਰਜਨ ਦਰਸਾਉਂਦਾ ਹੈ ਕਿ ਇਹ ਭਾਰਤ ਦੇਸ਼ ਭਾਰਤੀਆਂ ਦਾ ਹੀ ਹੈ ਤੇ ਹਮੇਸ਼ਾ ਰਹੇਗਾ, ਨਾ ਕਿ ਇਹ ਕਿਸੇ ਨੜਿਨਵੇਂ ਸਾਲਾਂ ਦੀ ਲੀਜ਼ ਦੇ ਉੱਤੇ ਮਿਲਿਆ ਹੋਇਆ। ਇਸੇ ਸੋਵਰਜਨਿਟੀ ਦੇ ਉੱਪਰ ਮੈਨੂੰ ਇੱਕ ਸ਼ੇਰ ਯਾਦ ਆ ਰਿਹਾ ਹੈ ਕਿ ਤਾਜੋ ਤਖਤ ਨਹੀਂ ਜਨਤਾ ਕਾ ਰਾਜ ਹੈ ਯਹਾਂ, ਕਿ ਤਾਜੋ ਤਖਤ ਨਹੀਂ ਜਨਤਾ ਕਾ ਰਾਜ ਹੈ ਯਹਾਂ, ਹਰ ਦਿਲ ਕੇ ਅੰਦਰ ਸੰਵਿਧਾਨ ਕੀ ਆਵਾਜ਼ ਹੈ ਯਹਾਂ। ये वो देश है जहां पर हुक्मरान बदलते हैं, ये वो देश है जहां पर हुक्मरान बदलते हैं, लेकिन इस देश की आत्मा आजाद है यहाँ। ਇਸ ਤੋਂ ਬਾਅਦ ਆਂਦਾ ਹੈ ਸਮਾਜਵਾਦ। ਹੁਣ ਮੈਂ ਇਹ ਚੀਜ਼ ਸਮਝਦਾ ਸਾਂ ਕਿ ਸਮਾਜਵਾਦ ਨੂੰ ਸਮਝਾਉਣ ਵਾਸਤੇ ਪਹਿਲਾਂ ਬਹੁਤ ਕੁਝ ਸਮਝਾਉਣਾ ਜ਼ਰੂਰੀ ਹੈ। ਇਸੇ ਕਰਕੇ ਮੈਂ ਮਾਰਕਸਵਾਦ ਦੇ ਉੱਪਰ ਇੱਕ ਪੂਰੀ ਲੜੀ ਪਹਿਲਾਂ ਤੋਂ ਹੀ ਤਿਆਰ ਕਰਕੇ ਰੱਖੀ ਹੋਈ ਹੈ। ਤੁਸੀਂ ਇਸੇ ਚੈਨਲ ਦੇ ਉੱਤੇ ਉਸ ਲੜੀ ਨੂੰ ਵੇਖ ਸਕਦੇ ਹੋ ਤੇ ਸਮਝ ਸਕਦੇ ਹੋ ਕਿ ਸਮਾਜਵਾਦ ਮੌਲਿਕ ਰੂਪ ਵਿੱਚ ਕੀ ਹੈ। ਹੁਣ ਭਾਰਤ ਦੇ ਸੰਦਰਭ ਵਿੱਚ ਦੋ ਤਰ੍ਹਾਂ ਦਾ ਸਮਾਜਵਾਦ ਪ੍ਰਮੁੱਖ ਹੈ। ਪਹਿਲਾ ਹੈ ਫੇਬੀਅਨ ਸਮਾਜਵਾਦ ਤੇ ਦੂਸਰਾ ਹੈ ਗਾਂਧੀਵਾਦੀ ਸਮਾਜ। ਫੇਬੀਅਨ ਸਮਾਜਵਾਦ ਕਹਿੰਦਾ ਹੈ ਕਿ ਜੋ ਸਮਾਜਵਾਦ ਦੀ ਸਥਿਤੀ ਸਮਾਜ ਦੇ ਵਿੱਚ ਆਵੇਗੀ, ਉਹ ਕਿਸੇ ਹਿੰਸਕ ਕ੍ਰਾਂਤੀ ਤੋਂ ਨਹੀਂ, ਲੋਕਤਾਂਤਰਿਕ ਪ੍ਰਕਿਰਿਆ ਤੋਂ ਸਹਿਜਤਾ ਨਾਲ ਆਵੇਗੀ। ਇਸ ਫੇਬੀਅਨ ਸਮਾਜਵਾਦ ਤੋਂ ਪੰਡਿਤ ਜਵਾਹਰ ਲਾਲ ਨਹਿਰੂ ਜੀ ਵਰਗੇ ਨੇਤਾ ਬਹੁਤ ਪ੍ਰਭਾਵਿਤ ਸਨ। ਤੇ ਜੇ ਆਪਾਂ ਗਾਂਧੀਵਾਦੀ ਸਮਾਜਵਾਦ ਦੀ ਗੱਲ ਕਰੀਏ ਤਾਂ ਉਹ ਲੋਕਤਾਂਤਰਿਕ ਮੁੱਦੇ ਦੇ ਉੱਪਰ ਤਾਂ ਫੇਬੀਅਨ ਸਮਾਜਵਾਦ ਨਾਲ ਸਹਿਮਤ ਹੁੰਦਾ ਹੈ। ਉਸ ਦੇ ਵਿੱਚ ਹੋਰ ਇਹ ਗੱਲਾਂ ਹਨ ਕਿ ਜਿਹੜੇ ਸਮਾਜ ਦੇ ਅਮੀਰ ਲੋਕ ਹਨ, ਉਹ ਸਮਾਜ ਦੇ ਟਰਸਟੀ ਦੀ ਤਰ੍ਹਾਂ ਕੰਮ ਕਰਨ ਤੇ ਸਮਾਜ ਦੇ ਭਲੇ ਦੇ ਵਿੱਚ ਨਿਵੇਸ਼ ਕਰਨ ਤੇ ਸਮਾਜ ਲੋਕਲ ਸਤਰ ਦੇ ਉੱਪਰ ਸਵੈ ਨਿਰਭਰ ਬਣ ਸਕੇ। ਇਸ ਚੀਜ਼ ਨੂੰ ਏਦਾਂ ਸਮਝਣਾ ਚਾਹੀਦਾ ਹੈ ਕਿ ਹੁਣੇ ਆਪਾਂ ਵੇਖਦੇ ਹਾਂ ਕਿ ਆਪਣੇ ਆਸ-ਪਾਸ ਸਰਕਾਰਾਂ ਸਮਾਰਟ ਸਿਟੀ ਬਣਾਉਣ ਦੇ ਵਿੱਚ ਕੰਮ ਕਰ ਰਹੀਆਂ ਹਨ ਕਿ ਆਪਾਂ ਸ਼ਹਿਰਾਂ ਨੂੰ ਹੋਰ ਵਿਕਸਿਤ ਕਰੀਏ। ਮੇਰੇ ਖਿਆਲ ਨਾਲ ਇਹ ਕਦਮ ਓਨਾ ਸਹੀ ਨਹੀਂ ਹੈ, ਕਿਉਂਕਿ ਕਰਨਾ ਇਹ ਚਾਹੀਦਾ ਹੈ ਕਿ ਜਿਹੜੇ ਸਾਡੇ ਪਿੰਡ ਨੇ ਉਹਨਾਂ ਨੂੰ ਪਹਿਲਾਂ ਸਵੈ ਨਿਰਭਰ ਬਣਾਉਣਾ ਚਾਹੀਦਾ ਹੈ, ਉੱਥੇ ਲੋਕਲ ਉਤਪਾਦਨ ਨੂੰ ਬੜਾਵਾ ਦੇਣਾ ਚਾਹੀਦਾ ਹੈ ਤਾਂ ਜੋ ਜਿਹੜੀ ਉੱਥੋਂ ਦੀ ਆਬਾਦੀ ਹੈ ਉਹ ਉੱਥੇ ਵਸ ਸਕੇ ਤੇ ਸ਼ਹਿਰਾਂ ਦੇ ਉੱਪਰ ਜਿਹੜਾ ਆਬਾਦੀ ਦਾ ਭਾਰ ਹੈ ਉਹ ਹਲਕਾ ਹੋ ਸਕੇ। ਤੇ ਜਦ ਸ਼ਹਿਰਾਂ ਦੇ ਵਿੱਚ ਆਬਾਦੀ ਘਟੇ ਤਾਂ ਸ਼ਹਿਰਾਂ ਨੂੰ ਵਿਕਸਿਤ ਕਰਨਾ ਚਾਹੀਦਾ ਸਮਾਰਟ ਸਿਟੀ ਦੇ ਵਿੱਚ। ਪਹਿਲਾਂ ਸਮਾਰਟ ਵਿਲੇਜ ਹੋਣੇ ਚਾਹੀਦੇ ਨੇ, ਫਿਰ ਉਸ ਤੋਂ ਬਾਅਦ ਸਮਾਰਟ ਸਿਟੀ।
ਜੇ ਆਪਾਂ ਸਮਾਰਟ ਸਿਟੀ ਬਣਾਈ ਜਾਵਾਂਗੇ ਤਾਂ ਸ਼ਹਿਰਾਂ ਦੇ ਉੱਪਰ ਆਬਾਦੀ ਦਾ ਭਾਰ ਹੋਰ ਦੀ ਹੋਰ ਵੱਧਦਾ ਜਾਵੇਗਾ ਤੇ ਪਿੰਡਾਂ ਤੋਂ ਆਬਾਦੀ ਮੁੱਕਦੀ ਜਾਵੇਗੀ। ਇਸ ਕਾਰਨ ਪਹਿਲਾ ਕਦਮ ਸਮਾਰਟ ਵਿਲੇਜ ਹੋਣਾ ਚਾਹੀਦਾ। ਇਸ ਤੋਂ ਬਾਅਦ ਆਉਂਦਾ ਹੈ ਧਰਮ ਨਿਰਪੇਖਤਾ। ਹੁਣ ਆਪਾਂ ਤੇ ਜਾਣਦੇ ਹੀ ਹਾਂ ਕਿ ਸਾਡੇ ਦੇਸ਼ ਦੇ ਵਿੱਚ ਕਈ ਸਾਰੇ ਧਰਮ ਤੇ ਕਈ ਸਾਰੇ ਧਰਮਾਂ ਦੇ ਵਿੱਚ ਸੰਪਰਦਾਇ ਹਨ। ਇਸ ਲਈ ਭਾਰਤ ਦਾ ਜਿਹੜਾ ਧਰਮ ਨਿਰਪੇਖਤਾ ਹੈ, ਉਹ ਦੋ ਤਰ੍ਹਾਂ ਦੀ ਧਰਮ ਨਿਰਪੇਖਤਾ ਸਾਨੂੰ ਦਿੰਦਾ ਹੈ। ਇੱਕ ਤਾਂ ਧਰਮ ਮੰਨਣ ਦੀ ਆਜ਼ਾਦੀ ਤੇ ਸਰਕਾਰ ਦਾ ਕਿਸੇ ਵੀ ਵਿਸ਼ੇਸ਼ ਧਰਮ ਦੇ ਵਿੱਚ ਕੋਈ ਹਸਤਕਸ਼ੇਪ ਨਾ ਹੋਣਾ। ਦੂਜਾ, ਇੱਕ ਧਰਮ ਦੇ ਵਿੱਚ ਵੀ ਆਪਾਂ ਕਿਹੜਾ ਸੰਪਰਦਾਇ ਮੰਨਦੇ ਹਾਂ, ਉਸ ਦੀ ਵੀ ਆਜ਼ਾਦੀ। ਜਦੋਂ ਅਸੀਂ ਆਜ਼ਾਦ ਹੋਏ ਸਨ ਤਾਂ ਆਪਾਂ ਕਈ ਸਾਰੇ ਵੱਖ-ਵੱਖ ਧਰਮਾਂ ਦੇ ਵਿੱਚ ਵੰਡੇ ਸਨ, ਜਾਤਾਂ ਦੇ ਵਿੱਚ ਵੰਡੇ ਹੋਏ ਸਨ, ਤਾਂ ਇਹ ਸ਼ਬਦ ਧਰਮ ਨਿਰਪੇਖਤਾ ਸਾਡੇ ਸੰਵਿਧਾਨ ਵਿੱਚ ਬਹੁਤ ਜ਼ਰੂਰੀ ਸੀ। ਪਰ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਉਸ ਸਮੇਂ B.R. Ambedkar ਜੀ ਨੇ ਕਿਹਾ ਸੀ ਕਿ ਉਹ ਇਹ ਸ਼ਬਦ ਸੰਵਿਧਾਨ ਦੇ ਵਿੱਚ ਨਹੀਂ ਪਾਉਣਾ ਚਾਹੁੰਦੇ, ਕਿਉਂਕਿ ਉਹ ਸਮਝਦੇ ਸਨ ਕਿ ਧਰਮ ਇੱਕ ਵਿਅਕਤੀਗਤ ਚੀਜ਼ ਹੈ, ਉਸ ਨੂੰ ਕਿਸੇ ਦੇਸ਼ ਦੇ ਦਸਤਾਵੇਜ਼ ਦੇ ਉੱਪਰ ਲਿਖਣਾ ਸਹੀ ਗੱਲ ਨਹੀਂ ਹੋਵੇਗੀ। ਤਾਂ ਇਸ ਕਰਕੇ ਸ਼ੁਰੂ ਦੇ ਵਿੱਚ ਧਰਮ ਨਿਰਪੇਖਤਾ ਸਾਡੇ ਸੰਵਿਧਾਨ ਦਾ ਹਿੱਸਾ ਨਹੀਂ ਸੀ। ਇਹ ਆਇਆ ਉੱਨੀ ਸੌ ਛਿਹੱਤਰ ਦੇ ਵਿੱਚ, ਕਿਉਂਕਿ ਇਹ ਜੋ ਸੰਵਿਧਾਨ ਦੇ ਵਿੱਚ ਧਰਮ ਨਿਰਪੇਖਤਾ ਹੈ, ਇਹ ਬਿਲਕੁਲ ਸਹੀ ਤਰੀਕੇ ਨਾਲ ਦਿਖਾਉਂਦਾ ਹੈ ਕਿ ਭਾਵੇਂ ਭਾਰਤ ਦੇ ਵਿੱਚ ਕਈ ਸਾਰੇ ਧਰਮ ਹਨ ਤੇ ਭਾਰਤ ਦੀ ਸਰਕਾਰ ਬੜੇ ਸਕਾਰਾਤਮਕ ਤਰੀਕੇ ਨਾਲ ਇਹਨਾਂ ਧਰਮਾਂ ਦੇ ਵਿੱਚ ਆਪਣਾ ਆਪਣਾ ਸਮਰਥਨ ਦਿੰਦੀ ਹੈ। ਜਿਵੇਂ ਭਾਰਤ ਸਰਕਾਰ ਅਮਰਨਾਥ ਯਾਤਰਾ ਵੀ ਆਯੋਜਿਤ ਕਰਵਾਉਂਦੀ ਹੈ, ਉੱਥੇ ਸੁਰੱਖਿਆ ਵੀ ਦਿੰਦੀ ਹੈ ਤੇ ਨਾਲੇ ਹਜ ਵੀ ਕਰਾਉਂਦੀ ਹੈ। ਪਰ ਭਾਰਤ ਦੇਸ਼ ਦਾ ਕੋਈ ਆਪਣਾ ਰਾਸ਼ਟਰੀ ਧਰਮ ਨਹੀਂ। ਇਸ ਕਾਰਨ ਸੰਵਿਧਾਨ ਦੇ ਵਿੱਚ ਧਰਮ ਨਿਰਪੇਖਤਾ ਹੋਣਾ ਬਹੁਤ ਜ਼ਰੂਰੀ ਹੈ। ਇਸ ਤੋਂ ਬਾਅਦ ਆਉਂਦਾ ਹੈ ਲੋਕਤਾਂਤਰਿਕ ਗਣਰਾਜ। ਹੁਣ ਤੁਸੀਂ ਆਮ ਤੌਰ ਤੇ ਸੁਣ ਸੁਣਿਆ ਹੋਵੇਗਾ ਜਾਂ ਇੱਦਾਂ ਸਮਝਦੇ ਹੋਵੋਗੇ ਕਿ ਭਾਰਤ ਇੱਕ ਲੋਕਤਾਂਤਰਿਕ ਦੇਸ਼ ਹੈ। ਇਹ ਗੱਲ ਪੂਰੀ ਤਰ੍ਹਾਂ ਸਹੀ ਨਹੀਂ ਹੈ। ਭਾਰਤ ਸਿਰਫ ਇੱਕ ਲੋਕਤਾਂਤਰਿਕ ਦੇਸ਼ ਨਹੀਂ ਹੈ, ਉਹ ਇੱਕ ਲੋਕਤਾਂਤਰਿਕ ਗਣਰਾਜ ਹੈ। ਮੈਂ ਤੁਹਾਨੂੰ ਦੋਵਾਂ ਦਾ ਮਤਲਬ ਸਮਝਾਉਣਾ। ਇੱਕ ਲੋਕਤਾਂਤਰਿਕ ਦੇਸ਼ ਹੁੰਦਾ ਹੈ ਜਿੱਥੇ ਬਹੁਮਤ ਦੀ ਮਰਜ਼ੀ ਚੱਲਦੀ ਹੈ। ਜੋ ਬਹੁਮਤ ਜਿਸ ਚੀਜ਼ ਦੇ ਮੰਨੇਗੀ, ਉਹੀ ਕਾਨੂੰਨ ਜਾਂ ਉਹੀ ਨੀਤੀ ਲਾਗੂ ਹੋਵੇਗੀ। ਪਰ ਜਿਹੜਾ ਦੇਸ਼ ਬਹੁਮਤ ਦੀ ਮਰਜ਼ੀ ਦੇ ਨਾਲ-ਨਾਲ ਆਪਣੇ ਅਲਪਸੰਖਿਅਕਾਂ ਦੀ ਵੀ ਹੱਕ ਹਕੂਕਾਂ ਦੀ ਰੱਖਿਆ ਕਰਦਾ ਹੈ, ਉਹ ਦੇਸ਼ ਲੋਕਤਾਂਤਰਿਕ ਦੇ ਨਾਲ ਗਣਰਾਜ ਵੀ ਹੁੰਦਾ ਹੈ। ਇਸ ਕਰਕੇ ਭਾਰਤ ਸਿਰਫ ਇੱਕ ਲੋਕਤੰਤਰ ਨਹੀਂ, ਲੋਕਤਾਂਤਰਿਕ ਗਣਰਾਜ ਹੈ। ਅੱਜ ਦੇ ਸਮੇਂ ਦੇ ਵਿੱਚ ਤੁਸੀਂ ਸੁਣਦੇ ਹੋਵੋਗੇ ਕਿ ਕਈ ਸਾਰੇ ਮੀਡੀਆ ਅਦਾਰੇ ਇਹ ਚੀਜ਼ ਦਾ ਕਹਿੰਦੇ ਹਨ ਕਿ ਭਾਰਤ ਦਾ ਲੋਕਤੰਤਰ ਖਤਰੇ ਦੇ ਵਿੱਚ, ਤੇ ਇਸ ਚੀਜ਼ ਦਾ ਜ਼ਿੰਮੇਦਾਰ ਕਿਸੇ ਵਿਸ਼ੇਸ਼ ਵਿਚਾਰਧਾਰਾ ਜਾਂ ਕਿਸੇ ਵਿਸ਼ੇਸ਼ ਰਾਜਨੀਤਿਕ ਅਦਾਰੇ ਨੂੰ ਦੱਸ ਦਿੰਦੇ ਹਨ। ਇਹ ਗੱਲ ਮੇਰੇ ਖਿਆਲ ਨਾਲ ਤੇ ਬਿਲਕੁਲ ਵੀ ਠੀਕ ਨਹੀਂ।
ਜੇ ਭਾਰਤ ਦੇਸ਼ ਦੀ ਲੋਕਤੰਤਰਿਕ ਗਣਰਾਜਤਾ ਨੂੰ ਕਿਸੇ ਚੀਜ਼ ਦੇ ਖਤਰਾ ਹੈ, ਤਾਂ ਉਹ ਨਾ ਸਮਝ ਮਤਦਾਨ ਕਰਨ ਵਾਲੇ ਹਨ, ਜਿਹੜੇ ਜਜ਼ਬਾਤਾਂ ਵਿੱਚ ਆ ਕੇ ਕਿਸੇ ਧਰਮ ਜਾਂ ਕਿਸੇ ਵਿਚਾਰਧਾਰਾ ਦੇ ਨਾਂ ਤੇ ਵੋਟ ਦੇ ਦਿੰਦੇ ਹਨ, ਕਿਸੇ ਜਾਤੀ ਦੇ ਨਾਮ ਤੇ ਜਾਂ ਆਪਣੇ ਮਨਪਸੰਦ ਰਾਜਨੇਤਾ ਦੇ ਨਾਂ ਤੇ ਵੋਟ ਦੇ ਦਿੰਦੇ ਹਨ ਤੇ ਉਸ ਨੂੰ ਇੱਕ ਰੱਬ ਜਾਂ ਇੱਕ ਮਸੀਹਾ ਦੀ ਤਰ੍ਹਾਂ ਪੂਜਦੇ ਹਨ। ਇੱਕ ਆਮ ਵੋਟਰ ਇਸ ਤਰੀਕੇ ਨਾਲ ਸੋਚਦਾ ਹੈ ਕਿ ਇੱਕ ਰਾਜਨੇਤਾ ਦੇ ਵਿੱਚ ਉਹਨੇ ਜਿਵੇਂ ਆਪਣਾ ਰੱਬ ਹੀ ਚੁਣ ਲਿਆ ਹੈ ਤੇ ਉਸ ਨੂੰ ਬਾਕੀ ਸਾਰਿਆਂ ਦੇ ਸਾਹਮਣੇ ਹੁਣ ਆਪਣੇ ਰੱਬ ਰੱਬ ਦੀ ਸੁਰੱਖਿਆ ਕਰਨੀ ਹੈ, ਜਦਕਿ ਅਸਲੀਅਤ ਇਹ ਹੈ ਕਿ ਲੋਕਤੰਤਰ ਦੇ ਵਿੱਚ ਆਪਾਂ ਰਾਜਨੇਤਾ ਵਿੱਚ ਆਪਣਾ ਰੱਬ ਨਹੀਂ, ਆਪਣਾ ਨੌਕਰ ਚੁਣਦੇ ਹਾਂ ਤੇ ਉਸ ਨੌਕਰ ਨੂੰ ਵੀ ਇਹ ਸਵਾਲ ਪੁੱਛਣ ਦੀ ਕਿ ਕੀ ਤੂੰ ਆਪਣੇ ਵਾਅਦੇ ਪੂਰੇ ਕੀਤੇ ਕਿ ਨਹੀਂ, ਸਾਨੂੰ ਪੂਰਾ ਹੱਕ ਹੈ ਤੇ ਇਸ ਚੀਜ਼ ਨੂੰ ਸਾਨੂੰ ਸਮਝਣਾ ਚਾਹੀਦਾ ਹੈ। ਜੇ ਸਾਨੂੰ ਬਤੌਰ ਜਨਤਾ ਇੱਕ ਤਾਕਤ ਮਿਲੀ ਹੈ ਆਪਣਾ ਰਾਜਨੇਤਾ ਚੁਣਨ ਦੀ, ਤਾਂ ਸਾਨੂੰ ਉਸ ਨੂੰ ਸਵਾਲ ਪੁੱਛਣ ਦਾ ਹੱਕ ਵੀ ਹੈ ਤੇ ਸਾਡੀ ਜ਼ਿੰਮੇਵਾਰੀ ਵੀ। ਇਸ ਤੋਂ ਬਾਅਦ ਆਉਂਦਾ ਹੈ ਨਿਆਂ, ਸਮਾਜਿਕ, ਆਰਥਿਕ ਤੇ ਰਾਜਨੀਤਿਕ। ਹੁਣ ਜਿਹੜਾ ਪ੍ਰਸਤਾਵਨਾ ਜਾਂ Preamble ਦਾ ਇਹ ਹਿੱਸਾ ਹੈ, ਇਹ ਮੈਂ ਬਹੁਤ ਜ਼ਰੂਰੀ ਸਮਝਦਾ ਹਾਂ, ਕਿਉਂਕਿ ਹਾਲ ਹੀ ਦੇ ਸਮੇਂ ਦੇ ਵਿੱਚ ਹੀ ਇੱਕ ਬਹੁਤ ਦੁਖਦਾਇਕ ਘਟਨਾ ਯੂਪੀ ਦੇ ਰਾਏਬਰੇਲੀ ਵਿੱਚ ਘਟੀ, ਜਿੱਥੇ ਇੱਕ ਦਲਿਤ ਵਿਅਕਤੀ ਹਰੀਓਮ ਵਾਲਮੀਕੀ ਨੂੰ ਚੋਰੀ ਦੇ ਆਰੋਪ ਵਿੱਚ ਸਿਰਫ ਸ਼ੱਕ ਦੇ ਬਿਨਾਹ ਤੇ ਹੀ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ। ਸਾਡੇ ਚੀਫ ਜਸਟਿਸ ਆਫ ਇੰਡੀਆ ਦੇ ਉੱਤੇ ਜੁੱਤਾ ਫੈਂਕਿਆ ਗਿਆ। ਇਹ ਜਿਹੜੇ ਚੀਜ਼ਾਂ ਹੋ ਰਹੀਆਂ ਹਨ, ਇਹ ਵੇਖਣ ਤੋਂ ਬਾਅਦ ਮੈਨੂੰ ਇਹ ਲੱਗਦਾ ਹੈ ਕਿ ਸਾਡੇ ਦੇਸ਼ ਦੇ ਵਿੱਚ ਨਿਆਂ ਦੀ ਜਿਹੜੀ ਪਰਿਭਾਸ਼ਾ ਲੋਕਾਂ ਦੇ ਮਨਾਂ ਵਿੱਚ ਹੈ, ਜਿਹੜੀ ਲੋਕਤੰਤਰ ਦੀ ਪਰਿਭਾਸ਼ਾ ਜਾਂ ਆਜ਼ਾਦੀ ਦੀ ਜਿਹੜੀ ਪਰਿਭਾਸ਼ਾ ਲੋਕਾਂ ਦੇ ਮਨ ਦੇ ਵਿੱਚ ਹੈ, ਉਹ ਪੂਰੀ ਤਰ੍ਹਾਂ ਸਹੀ ਨਹੀਂ। ਆਪਾਂ ਲੋਕਤੰਤਰ ਨੂੰ ਜਾਂ ਇੱਕ ਸਮਾਜ ਜਾਂ ਦੁਨੀਆ ਕਿਵੇਂ ਸਹੀ ਤਰੀਕੇ ਨਾਲ ਅੱਗੇ ਵਧਦੀ ਹੈ, ਇਸ ਚੀਜ਼ ਨੂੰ ਬਿਲਕੁਲ ਨਹੀਂ ਸਮਝ ਸਕੇ ਇੱਕ ਦੇਸ਼ ਦੇ ਪੱਧਰ ਤੇ। ਇਸ ਕਰਕੇ ਇਸ ਟੌਪਿਕ ਦੇ ਉੱਪਰ, ਇਸ ਵਿਸ਼ੇ ਦੇ ਉੱਪਰ, ਨਿਆਂ, ਸਮਾਜਿਕ, ਆਰਥਿਕ ਤੇ ਰਾਜਨੀਤਿਕ ਦੇ ਉੱਪਰ ਮੈਂ ਇੱਕ ਲੜੀ ਦੀ ਸ਼ੁਰੂਆਤ ਕਰਨੀ ਹੈ, ਜਿਸ ਦੇ ਵਿੱਚ ਮੈਂ ਇਹ ਸਾਰੇ ਮੁੱਦੇ ਤੁਹਾਡੇ ਨਾਲ ਸਾਂਝੇ ਕਰਾਂਗਾ ਕਿ ਆਰਥਿਕ, ਰਾਜਨੀਤਿਕ ਤੇ ਸਮਾਜਿਕ ਸਤਰ ਦੇ ਉੱਪਰ ਸਾਨੂੰ ਕੀ ਸਮਝ ਪੈਦਾ ਕਰਨੀ ਚਾਹੀਦੀ ਹੈ ਤਾਂ ਜੋ ਆਪਾਂ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾ ਸਕੀਏ। ਇਹ ਜਿਹੜੀ ਪੂਰੀ ਲੜੀ ਹੈ, ਇਸ ਨੂੰ ਮੈਂ ਹਰੀਓਮ ਵਾਲਮੀਕੀ ਨੂੰ ਸਮਰਪਿਤ ਕਰਦਾ। ਇਸ ਲੜੀ ਦੇ ਵਿੱਚ ਮੈਂ ਦੁਨੀਆ ਭਰ ਦੇ ਜਿੰਨੇ ਵੀ ਗ੍ਰੰਥ ਪੋਲੀਟੀਕਲ, ਸੋਸ਼ਲ, ਇਕਨੋਮਿਕ ਜਾਂ ਰਾਜਨੀਤਿਕ, ਸਮਾਜਿਕ ਤੇ ਆਰਥਿਕ ਤੌਰ ਦੇ ਉੱਪਰ ਲਿਖੇ ਗਏ ਹਨ, ਜਿਨ੍ਹਾਂ ਦੇ ਵਿੱਚ ਇੱਕ ਸਮਝ ਦਿੱਤੀ ਗਈ ਹੈ ਕਿ ਸਮਾਜ ਨੂੰ ਸਹੀ ਸਿਹਤ ਤੇ ਅੱਗੇ ਕਿਵੇਂ ਵਧਾਉਣਾ ਹੈ, ਮੈਂ ਉਹ ਸਾਰੇ ਤੁਹਾਡੇ ਨਾਲ ਸਾਂਝੇ ਕਰਾਂ। ਪ੍ਰਸਤਾਵਨਾ ਦੇ ਵਿੱਚ ਅੱਗੇ ਆਉਂਦਾ ਹੈ ਸੋਚਣ, ਜ਼ਾਹਿਰ ਕਰਨ, ਆਸਥਾ ਰੱਖਣ ਤੇ ਪੂਜਣ ਦੀ ਆਜ਼ਾਦੀ। ਤੇ ਇਸ ਤੋਂ ਅੱਗੇ ਆਉਂਦਾ ਹੈ ਅਹੁਦੇ ਤੇ ਮੌਕਿਆਂ ਦੀ ਬਰਾਬਰੀ ਤੇ ਭਾਈਚਾਰਾ, ਤਾਂ ਜੋ ਹਰ ਵਿਅਕਤੀ ਦਾ ਗੌਰਵ ਬਰਕਰਾਰ ਰਹੇ, ਤਾਂ ਕਿ ਦੇਸ਼ ਦੀ ਏਕਤਾ ਤੇ ਅਖੰਡਤਾ ਬਣੀ ਰਹੇ।
ਇਸ ਸਾਰੀਆਂ ਚੀਜ਼ਾਂ ਇੱਕ ਲੋਕਤਾਂਤਰਿਕ ਦੇਸ਼ ਦੀਆਂ ਨੀਹਾਂ ਹਨ। ਇਹ ਉਹ ਚੀਜ਼ਾਂ ਹਨ ਜੋ ਜੇ ਸਮਾਜ ਆਪਣੇ ਮਨ ਤੇ ਆਪਣੇ ਦਿਲ ਦੇ ਵਿੱਚ ਲੈ ਕੇ ਚੱਲੇ ਤਾਂ ਕਈ ਸਾਰੀਆਂ ਜਿਹੜੀਆਂ ਤਕਲੀਫਾਂ ਜੋ ਇੱਕ ਸਮਾਜ ਨੇ ਖੁਦ ਆਪਣੇ ਉੱਪਰ ਪਾਈਆਂ ਹੋਈਆਂ ਨੇ, ਉਹ ਸਭ ਖਤਮ ਹੋ ਸਕਦੀਆਂ। ਇਹਨਾਂ ਸਭ ਦੀ ਚਰਚਾ ਵੀ ਆਪਾਂ ਉਸ ਲੜੀ ਦੇ ਵਿੱਚ ਕਰਾਂਗੇ। ਇਸ ਸਾਰੇ ਦਰਸ਼ਨ ਦੇ ਨਾਲ, ਇਸ ਸਾਰੇ ਸੋਚ ਦੇ ਨਾਲ, ਇਸ ਸਾਰੀ ਨੀਤੀ ਦੇ ਨਾਲ ਆਪਾਂ ਛੱਬੀ ਨਵੰਬਰ ਉੱਨੀ ਸੌ ਉਣੰਜਾ ਨੂੰ ਇਸ ਸੰਵਿਧਾਨ ਨੂੰ ਅਪਣਾਇਆ ਤੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਇਸ ਸੰਵਿਧਾਨ ਨੂੰ ਦੇਸ਼ ਦੇ ਵਿੱਚ ਲਾਗੂ ਕੀਤਾ। ਮੈਂ ਉਮੀਦ ਕਰਦਾ ਹਾਂ ਕਿ ਇਸ ਵੀਡੀਓ ਦੇ ਰਾਹੀਂ ਤੁਸੀਂ ਸਾਡੇ ਦੇਸ਼ ਦੇ ਸੰਵਿਧਾਨ ਦੇ ਪਹਿਲੇ ਹਿੱਸੇ, ਜੋ ਕਿ ਪ੍ਰਸਤਾਵਨਾ ਹੈ, ਉਸ ਨੂੰ ਚੰਗੀ ਤਰ੍ਹਾਂ ਸਮਝ ਪਾਵੇ ਹੋਵੋਗੇ। ਅਗਲੀ ਵੀਡੀਓ ਦੇ ਵਿੱਚ ਆਪਾਂ ਇਸ ਲੜੀ ਵਿੱਚ ਮੌਲਿਕ ਅਧਿਕਾਰ ਜਾਂ Fundamental Rights ਦੇ ਉੱਪਰ ਗੱਲ ਕਰਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।